ਦੋਸਤੋ, ਰੰਗਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਆਪਣਾ ਮਹੱਤਵ ਹੁੰਦਾ। ਅੱਜ ਮੈਂ ਗੱਲ ਕਰਾਂਗੀ ਥੋੜ੍ਹੀ ਜਿਹੀ ਤੁਹਾਡੇ ਨਾਲ ਰੰਗਾਂ ਬਾਰੇ। ਜਿੱਦਾਂ ਕਿ ਅਲੱਗ-ਅਲੱਗ ਰੰਗ ਹੁੰਦਾ ਜਿਹੜਾ, ਉਹਦੀ ਆਪਣੀ ਇੱਕ ਖਾਸ ਪਹਿਚਾਨ ਹੁੰਦੀ ਆ, ਖਾਸ ਵਿਲੱਖਣਤਾ ਹੁੰਦੀ ਆ। ਜਿਵੇਂ ਹੁਣ ਅਸੀਂ ਗੱਲ ਕਰੀਏ ਲਾਲ ਰੰਗ ਦੀ, ਗੁਲਾਬੀ ਰੰਗ ਦੀ, ਹਰੇ ਰੰਗ ਦੀ, ਪੀਲੇ ਦੀ, ਜਿਹੜੇ ਭੜਕੀਲੇ ਰੰਗ ਨੇ, ਹਨਾ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਚਮਕ ਵਾਲੇ ਰੰਗ। ਉਹ ਜਿਹੜੇ ਰੰਗ ਨੇ, ਉਹ ਖੁਸ਼ੀ ਦੇ ਪ੍ਰਤੀਕ ਹੁੰਦੇ ਨੇ। ਉਹ ਅਕਸਰ ਜ਼ਿਆਦਾ ਵਿਆਹਾਂ ਸ਼ਾਦੀਆਂ ਦੇ ਵਿੱਚ ਖੁਸ਼ੀ ਦੇ ਮੌਕਿਆਂ ਤੇ ਅਸੀਂ ਵਰਤਦੇ ਹਾਂ। ਜਿਵੇਂ ਕਿਤੇ ਵਿਆਹ ਹੁੰਦਾ ਤਾਂ ਦੁਲਹਨ ਦਾ ਜਿਹੜਾ ਲਹਿੰਗਾ ਹੁੰਦਾ, ਜਿਹੜਾ ਸੂਟ ਹੁੰਦਾ, ਉਹ ਵੀ ਲਾਲ ਰੰਗ ਦਾ, ਗੁਲਾਬੀ ਰੰਗ ਦਾ, ਜਾਂ ਅਸੀਂ ਦੇਖਦੇ ਹਾਂ ਗੂੜ੍ਹੇ ਰੰਗ ਦਾ ਹੁੰਦਾ, ਹਨਾ, ਕੋਈ ਵੀ ਜਿਹੜਾ ਉਹਨੂੰ ਵਧੀਆ ਲੱਗਦਾ। ਉੱਥੋਂ ਪਤਾ ਲੱਗਦਾ ਕਿ ਇਹ ਖੁਸ਼ੀ ਦਾ ਮਾਹੌਲ ਹੈ। ਤੇ ਹੁਣ ਜੇ ਅਸੀਂ ਚਿੱਟੇ ਰੰਗ ਦੀ ਗੱਲ ਕਰੀਏ ਤਾਂ ਚਿੱਟਾ ਰੰਗ ਹੈ ਜਿਹੜਾ ਅਕਸਰ ਉਹ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਕੋਈ ਅਕਾਲ ਚਲਾਣਾ ਕਰ ਗਿਆ, ਕਿਸੇ ਦੀ ਮੌਤ ਹੋ ਗਈ, ਉੱਥੇ ਵਰਤਿਆ ਜਾਂਦਾ ਹੈ। ਅਮਨ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ, ਕਿਉਂਕਿ ਚਿੱਟਾ ਰੰਗ ਹੈ ਜਿਹੜਾ ਉਹ ਸੋਗ ਦੇ ਵਿੱਚ ਵੀ ਪਾਇਆ ਜਾਂਦਾ। ਹੁਣ ਅਸੀਂ ਦੇਖਦੇ ਹਾਂ ਜਦੋਂ ਕਿਸੇ ਦਾ ਭੋਗ ਹੁੰਦਾ ਜਾਂ ਕੋਈ ਅਕਾਲ ਚਲਾਣਾ ਕਰ ਜਾਂਦਾ, ਉੱਥੇ ਅਕਸਰ ਚਿੱਟੇ ਰੰਗ ਦੇ ਸੂਟ ਨੇ ਜਿਹੜੇ ਜ਼ਿਆਦਾ ਪਾਏ ਜਾਂਦੇ ਨੇ ਜਾਂ ਕਾਲੇ ਰੰਗ ਦੇ, ਕਿਉਂਕਿ ਕਾਲਾ ਰੰਗ ਹੈ ਜਿਹੜਾ ਉਹ ਵੀ ਸੋਗ ਦਾ ਪ੍ਰਤੀਕ ਹੁੰਦਾ। ਪੁਰਾਣੇ ਸਮੇਂ ਦੀ ਹੁਣ ਜੇ ਮੈਂ ਗੱਲ ਕਰਾਂ, ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਬੀਬੀਆਂ ਸੀਗੀਆਂ, ਸਿਆਣੀਆਂ ਬੀਬੀਆਂ, ਉਹ ਇੱਕ ਕਾਲੇ ਰੰਗ ਦਾ ਘੱਗਰਾ ਬਣਵਾ ਕੇ ਰੱਖਦੀਆਂ ਸੀ ਤੇ ਉਹ ਘੱਗਰਾ ਟਰੰਕ ਦੇ ਵਿੱਚ ਕਦੇ ਨਹੀਂ ਰੱਖਿਆ ਜਾਂਦਾ ਸੀ। ਉਹ ਘੱਗਰਾ ਬਣਵਾ ਕੇ ਇੱਕ ਕਿੱਲੀ ਤੇ ਟੰਗ ਦਿੱਤਾ ਜਾਂਦਾ ਸੀ। ਇੱਕ ਕਿੱਲੀ ਤੇ ਟੰਗਿਆ ਰਹਿੰਦਾ ਸੀ ਕਿ ਇਹ ਨਹੀਂ ਪਤਾ ਕਿ ਕਦੋਂ ਕਿਸੇ ਦੇ ਘਰੋਂ ਇਹ ਸੁਨੇਹਾ ਆ ਜਾਵੇ ਕਿ ਫਲਾਣਾ ਬੰਦਾ ਹੈ ਜਿਹੜਾ ਉਹ ਮਰ ਗਿਆ ਜਾਂ ਉਹਦੀ ਮੌਤ ਹੋ ਗਈ, ਉਹ ਅਕਾਲ ਚਲਾਣਾ ਕਰ ਗਿਆ ਤੇ ਸਾਨੂੰ ਤੁਰਤ ਹੀ ਉੱਥੇ ਜਾਣਾ ਪਵੇ। ਇਸ ਕਰਕੇ ਉਹ ਜਿਹੜਾ ਕਾਲੇ ਰੰਗ ਦਾ ਘੱਗਰਾ ਉਹ ਕਿੱਲੀ ਤੇ ਟੰਗ ਕੇ ਰੱਖਦੀਆਂ ਸੀ ਤੇ ਦੱਸਣ ਦੀ ਲੋੜ ਨਹੀਂ ਹੁੰਦੀ ਸੀ ਕਿ ਇਹ ਬੀਬੀਆਂ ਕਿੱਥੇ ਚੱਲੀਆਂ। ਜਦੋਂ ਵੀ ਬੀਬੀਆਂ ਕਾਲੇ ਰੰਗ ਦੇ ਘੱਗਰੇ ਪਾ ਕੇ ਜਾ ਰਹੀਆਂ ਹੁੰਦੀਆਂ ਤਾਂ ਦੂਰੋਂ ਦੇਖ ਕੇ ਪਹਿਚਾਨ ਆ ਜਾਂਦੀ ਸੀ ਕਿ ਇਹ ਕਿਤੇ ਸੋਗ ਵਾਲੀ ਥਾਂ ਤੇ ਚੱਲੀਆਂ। ਸੋ ਇਸ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਰੰਗਾਂ ਦਾ ਹੈ ਜਿਹੜਾ ਬਹੁਤ ਵੱਡਾ ਮਹੱਤਵ ਹੈ। ਹੁਣ ਜੇ ਮੈਂ ਗੱਲ ਕਰਾਂ ਕੇਸਰੀ ਰੰਗ ਦੀ, ਜਿਹਨੂੰ ਅਸੀਂ ਪੀਲਾ ਰੰਗ ਵੀ ਕਹਿ ਦਿੰਦੇ ਹਾਂ, ਹਨਾ, ਕੇਸਰੀ ਰੰਗ ਇਹ ਕੁਰਬਾਨੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਕੇਸਰੀ ਰੰਗ ਹੈ ਜਿਹੜਾ ਇਹ ਬਹਾਦਰੀ ਵਾਲਾ ਰੰਗ ਜੇ ਅਸੀਂ ਇਹਨੂੰ ਕਹੀਏ ਉਹ ਮੰਨਿਆ ਜਾਂਦਾ। ਜਿਵੇਂ ਕਿ ਅਸੀਂ ਗਾਣਿਆਂ ਦੇ ਵਿੱਚ ਵੀ ਇੱਕ ਗਾਣਾ ਸਾਰਿਆਂ ਨੂੰ ਪਤਾ ਹੋਏਗਾ, ਮੇਰਾ ਰੰਗ ਦੇ ਬਸੰਤੀ ਚੋਲਾ ਮਾਏ ਮੇਰੀਏ। ਬਸੰਤੀ ਰੰਗ ਦੀ ਗੱਲ ਕੀਤੀ ਗਈ ਹੈ ਕਿ ਕਿਉਂਕਿ ਉਹ ਰੰਗ ਹੈ ਜਿਹੜਾ ਅਸੀਂ ਕੁਰਬਾਨੀ ਵਾਲਾ ਰੰਗ, ਉਹ ਅਸੀਂ ਇੱਕ ਬਹਾਦਰੀ ਵਾਲਾ ਰੰਗ ਮੰਨਦੇ ਹਾਂ। ਸੋ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਰੰਗ ਦੀ ਅਲੱਗ-ਅਲੱਗ ਮਹੱਤਤਾ ਹੈ। ਹੁਣ ਜਿਵੇਂ ਅਸੀਂ ਹਰੇ ਰੰਗ ਦੀ ਗੱਲ ਕਰੀਏ, ਉਹ ਹਰਿਆਲੀ ਦਾ ਪ੍ਰਤੀਕ ਹੈ। ਜਿਵੇਂ ਸਾਡੇ ਖੇਤਾਂ ਦੇ ਵਿੱਚ ਫਸਲਾਂ ਹੁੰਦੀਆਂ ਨੇ ਹਰੇ ਰੰਗ ਦੀਆਂ, ਹੈ ਨਾ, ਸਾਰੇ ਪਾਸੇ ਹਰਿਆਲੀ ਹੁੰਦੀ ਆ, ਜਿਹੜੀ ਕਿ ਅੱਖਾਂ ਲਈ ਵੀ ਬਹੁਤ ਵਧੀਆ ਹੁੰਦੀ ਆ। ਸਾਨੂੰ ਪਤਾ ਹੈ, ਸਾਨੂੰ ਅਕਸਰ ਸਲਾਹ ਦਿੱਤੀ ਜਾਂਦੀ ਹੈ ਕਿ ਗ੍ਰੀਨਰੀ ਦੇਖੋ ਤੁਸੀਂ, ਪੇੜ ਪੌਦੇ ਦੇਖੋ, ਕਿਉਂਕਿ ਇੱਕ ਤਾਂ ਸਾਨੂੰ ਉੱਥੋਂ ਆਕਸੀਜਨ ਮਿਲਦੀ ਹੈ, ਦੂਜਾ ਜਿਹੜਾ ਹਰਾ ਰੰਗ ਹੈ ਉਹ ਅੱਖਾਂ ਲਈ ਬਹੁਤ ਫਾਇਦੇਮੰਦ ਹੁੰਦਾ, ਜਿੱਥੋਂ ਤੱਕ ਮੈਨੂੰ ਪਤਾ। ਤੇ ਇਸ ਕਰਕੇ ਹਰੇ ਰੰਗ ਦੀ ਜਿਹੜੀ ਆਪਣੀ ਇੰਪੋਰਟੈਂਸ ਹੈ, ਲਾਲ ਰੰਗ ਦੀ ਆਪਣੀ ਹੈ, ਕਾਲੇ ਦੀ ਆਪਣੀ ਹੈ, ਚਿੱਟੇ ਦੀ ਆਪਣੀ ਹੈ, ਕੇਸਰੀ ਦੀ ਆਪਣੀ ਹੈ। ਸੋ ਸਾਰੇ ਰੰਗ ਨੇ ਜਿਹੜੇ ਉਹ ਆਪਣੀ ਆਪਣੀ ਇੱਕ ਮਹੱਤਤਾ ਰੱਖਦੇ ਨੇ ਤੇ ਅਲੱਗ-ਅਲੱਗ ਥਾਵਾਂ ਤੇ ਵਰਤੇ ਜਾਂਦੇ ਨੇ। ਖੁਸ਼ੀ ਦੇ ਮੌਕੇ ਤੇ ਨੇ ਜਿਹੜੇ ਉਹ ਭੜਕੀਲੇ ਰੰਗ, ਚੱਕਵੇਂ ਰੰਗ, ਜਿਹੜੇ ਕਿ ਅੱਖਾਂ ਨੂੰ ਸੋਹਣੇ ਲੱਗਣ, ਅਟਰੈਕਟ ਕਰਨ ਸਾਨੂੰ, ਉਹ ਰੰਗ ਵਰਤੇ ਜਾਂਦੇ ਨੇ। ਹੁਣ ਕਿਤੇ ਅਸੀਂ ਜਿਵੇਂ ਕਿਸੇ ਦੀ ਮੌਤ ਹੋਈ ਹੈ, ਉੱਥੇ ਨੇ ਜਿਹੜੇ ਥੋੜ੍ਹੇ ਸ਼ਾਂਤੀ ਵਾਲੇ ਠੰਡੇ ਰੰਗ ਨੇ ਜਿਹੜੇ ਉਹ ਵਰਤੇ ਜਾਂਦੇ ਨੇ, ਜਿਵੇਂ ਕਿ ਮੈਂ ਦੱਸਿਆ ਪਹਿਲਾਂ ਚਿੱਟਾ ਤੇ ਕਾਲਾ। ਤੁਸੀਂ ਅਕਸਰ ਦੇਖਿਓ, ਜੇ ਜਿਵੇਂ ਮੈਂ ਗੱਲ ਕਰ ਰਹੀ ਹਾਂ, ਕਿਸੇ ਦੇ ਅਸੀਂ ਭੋਗ ਤੇ ਜਾਈਏ ਨਾ, ਜੇ ਅਸੀਂ ਕੋਈ ਭੜਕੀਲਾ ਕੱਪੜਾ ਪਾ ਜਾਈਏ, ਮੰਨ ਲਓ ਲਾਲ ਰੰਗ ਦਾ ਕੋਈ ਕੱਪੜਾ ਪਾ ਜਾਵੇ, ਤਾਂ ਸਾਨੂੰ ਹੀ ਬੜਾ ਬੈਡ ਫੀਲ ਹੁੰਦਾ, ਬਹੁਤ ਬੁਰਾ ਲੱਗਦਾ ਵੀ ਇੱਥੇ ਕਿਹੜਾ ਕੋਈ ਖੁਸ਼ੀ ਦਾ ਮਾਹੌਲ ਹੈ, ਇਹ ਬੰਦਾ ਲਾਲ ਰੰਗ ਦੇ ਕੱਪੜੇ ਪਾ ਕੇ ਆ ਜਾਂ ਇਹ ਲੇਡੀਜ਼ ਲਾਲ ਰੰਗ ਦਾ ਸੂਟ ਪਾ ਕੇ ਆਈ, ਇਹਨੂੰ ਇਹ ਨਹੀਂ ਪਤਾ ਵੀ ਕਿਵੇਂ ਦੀ ਥਾਂ ਤੇ ਆਈ ਹੈ, ਹਨਾ। ਸੋ ਆਪਾਂ ਵੀ ਉਹਨਾਂ ਗੱਲਾਂ ਦੀ ਬਹੁਤ ਵਿਚਾਰ ਕਰਦੇ ਹਾਂ। ਸੋ ਇਸ ਕਰਕੇ ਰੰਗਾਂ ਦਾ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਮਹੱਤਵ ਹੁੰਦਾ ਤੇ ਅਲੱਗ-ਅਲੱਗ ਰੰਗ ਨੇ ਜਿਹੜੇ ਉਹ ਸਾਰੇ ਮਿਲ ਕੇ ਇਹ ਦੁਨੀਆ ਹੈ ਜਿਹੜੀ ਰੰਗਲੀ ਬਣਦੀ ਹੈ। ਰੰਗਲੀ ਦੁਨੀਆ ਦੇ ਰੰਗਲੇ ਰੰਗ ਤਮਾਸ਼ੇ ਨੇ, ਕਿਤੇ ਰੋਣਾ ਤੇ ਕਿਤੇ ਹਾਸੇ ਨੇ। ਸੋ ਇਹ ਸਾਰੇ ਰੰਗ ਜ਼ਿੰਦਗੀ ਦੇ ਵਿੱਚ ਆਪਣੀ ਅਹਿਮੀਅਤ ਰੱਖਦੇ ਨੇ ਤੇ ਆਪਣੀ ਇੰਪੋਰਟੈਂਸ ਹੈ ਜਿਹੜੀ ਉਹ ਪਲੇ ਕਰਦੇ ਨੇ, ਇਹ ਸਾਨੂੰ ਜੀਣਾ ਸਿਖਾਉਂਦੇ ਨੇ। ਸੋ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਜ਼ਰੂਰ ਸ਼ੇਅਰ ਕਰਿਓ। ਹੋਰ ਇਦਾਂ ਦੀਆਂ ਗੱਲਾਂ ਬਾਤਾਂ ਸੁਣਨ ਲਈ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਮੈਂ ਤੁਹਾਡੀ ਆਪਣੀ ਬੱਬਲ ਕੌਰ, ਮੇਰੀ ਇੰਸਟਾ ਆਈਡੀ ਹੈਗੀ ਹੈ ਜੀ ਬੱਬਲ ਕੌਰ 1313। ਉਸ ਤੋਂ ਬਿਨਾਂ ਮੇਰਾ YouTube channel ਹੈਗਾ ਬੱਬਲ ਕੌਰ ਐਂਡ ਬੱਬਲ ਟੀਵੀ। ਉੱਥੇ ਵੀ ਤੁਸੀਂ ਬਹੁਤ ਸਾਰੀਆਂ ਕਾਮੇਡੀ ਵੀਡੀਓਜ਼, ਐਂਟਰਟੇਨਮੈਂਟ, ਬਹੁਤ ਸਾਰਾ ਜਿਹੜਾ ਹੈਗਾ ਐਂਟਰਟੇਨਮੈਂਟ ਦਾ ਖਜ਼ਾਨਾ ਤੁਹਾਨੂੰ ਉੱਥੇ ਵੀ ਮਿਲ ਸਕਦਾ। ਸੋ ਉੱਥੇ ਵੀ ਤੁਸੀਂ ਜ਼ਰੂਰ ਸਰਚ ਕਰਿਓ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਕਰ ਸਕਦੇ ਨੇ। ਸੋ ਇਹ ਸੀ ਸਾਡੀ ਜ਼ਿੰਦਗੀ 'ਚ ਰੰਗਾਂ ਦੀ ਮਹੱਤਤਾ। Thank you so much. Video ਵਧੀਆ ਲੱਗੇ, ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।